ਫਿਲੋਰ ਅਣਜਾਣ ਕੰਬਾਈਨ ਡਰਾਈਵਰ ਨੇ ਕਣਕ ਦੇ 20 ਖੇਤ ਕੀਤੇ ਸੁਆਹ। ਫਿਲੋਰ ਦੇ ਨਜ਼ਦੀਕ ਪਿੰਡ ਭਾਗ ਸਿੰਘਪੁਰ ਵਿਖੇ ਕਣਕ ਦੇ ਖੜੇ 20 ਖੇਤਾਂ ਨੂੰ ਲੱਗੀ ਭਿਆਨਕ ਅੱਗ। ਅੱਗ ਲੱਗਣ ਨਾਲ ਸਾਰੇ ਦੇ ਸਾਰੇ ਕਣਕ ਦੇ ਖੇਤ ਸੜ ਕੇ ਹੋਏ ਸਵਾਹ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਅਜੀਤ ਸਿੰਘ ਨੇ ਦੱਸਿਆ ਕਿ ਉਸ ਦੀ ਕਣਕ ਦੀ ਫਸਲ ਕੰਬਾਈਨ ਮਸ਼ੀਨ ਵੱਲੋਂ ਵੱਢੀ ਜਾ ਰਹੀ ਸੀ। ਖੇਤਾਂ ਵਿੱਚੋਂ ਲੰਘ ਰਹੇ 24 ਘੰਟੇ ਵਾਲੀ ਬਿਜਲੀ ਦੀ ਸਪਲਾਈ ਵਾਲੀ ਤਾਰ ਨਾਲ ਕੰਬਾਈਨ ਮਸ਼ੀਨ ਟੱਚ ਹੋ ਗਈ, ਜਿਸ ਨਾਲ ਬਿਜਲੀ ਵਾਲੀ ਤਾਰ ਦੇ ਵਿੱਚੋਂ ਚੰਗਿਆੜੇ ਨਿਕਲੇ, ਜਿਸ ਕਾਰਨ ਖੜੀ ਕਣਕ ਦੀ ਫਸਲ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਉਸ ਦਾ ਕਾਫੀ ਨੁਕਸਾਨ ਹੋ ਗਿਆ। ਉਸਨੇ ਪ੍ਰਸ਼ਾਸਨ ਨੂੰ ਗੋਹਾਰ ਲਗਾਈ ਹੈ ਕਿ ਉਸ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਉਸਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਇਹ ਵੀ ਦੱਸਿਆ ਕਿ ਅੱਗ ਤੇ ਕਾਬੂ ਪਾਉਣ ਲਈ ਲਾਗਲੇ ਪਿੰਡਾਂ ਦੇ ਨੌਜਵਾਨਾਂ ਨੇ ਆਪਣੇ ਟਰੈਕਟਰ ਲਿਆ ਕੇ ਅੱਗ ਤੇ ਕਾਬੂ ਪਾਇਆ। ਅੱਗ ਬੁਝਣ ਤੋਂ ਕੁਝ ਮਿੰਟਾਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਜੋ ਕਿ ਚਿੱਟਾ ਹਾਥੀ ਸਾਬਤ ਹੋਈਆਂ। ਪੱਤਰਕਾਰਾਂ ਨੂੰ ਇਹ ਵੀ ਜਾਣਕਾਰੀ ਮਿਲੀ ਕਿ ਜੋ ਕੰਬਾਈਨ ਮਸ਼ੀਨ ਦਾ ਡਰਾਈਵਰ ਸੀ, ਉਹ ਅਣਜਾਣ ਸੀ ਅਤੇ ਉਸ ਕੋਲ ਕੋਈ ਵੀ ਡਰਾਈਵਿੰਗ ਲਾਇਸੈਂਸ ਨਹੀਂ ਹੈ, ਜੋ ਕਿ ਅੱਜ ਦੇ ਇਸ ਅਗਨੀ ਕਾਂਡ ਲਈ ਘਾਤਕ ਸਿੱਧ ਹੋਇਆ। ਦੇਰ ਸ਼ਾਮ ਤੱਕ ਇਹ ਵੀ ਖਬਰ ਮਿਲੀ ਕਿ ਕੰਬਾਈਨ ਦਾ ਮਾਲਕਾਂ ਇਸ ਸਾਰੇ ਨੁਕਸਾਨ ਦੀ ਭਰਪਾਈ ਕਰਨ ਲਈ ਪੀੜਤ ਕਿਸਾਨਾਂ ਨਾਲ ਗੱਲਬਾਤ ਕਰ ਰਿਹਾ ਸੀ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਖੇਤਾਂ ਨੂੰ?
ਨੁਕਸਾਨ ਹੋਣਾ ਜੀ 17 ਖੇਤ ਦਾ ਨੁਕਸਾਨ ਜੀ।
ਅੱਛਾ ਜੀ।
ਹਾਂਜੀ, 17 ਖੇਤ ਦਾ ਲਗਭਗ ਨੁਕਸਾਨ ਹੈਗਾ ਜੀ ਇਹ।
ਇਹ ਇੱਕੋ ਬੰਦੇ ਦੇ ਖੇਤ ਸੀ?
ਨਹੀਂ, ਦੋ ਤਿੰਨਾਂ ਘਰਾਂ ਦੇ ਆ ਜੀ ਇਹ।
ਅੱਛਾ ਜੀ।
ਦੋ ਤਿੰਨਾਂ ਦਾ, ਬਾਕੀ ਮੱਕੀ ਦਾ ਨੁਕਸਾਨ ਵੀ ਮੁੰਡੇ ਦਾ ਹੋਇਆ, ਦੋ ਖੇਤ ਦਾ ਮੱਕੀ ਦਾ ਨੁਕਸਾਨ ਵੀ ਹੈਗਾ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ?
ਨਹੀਂ, ਮੌਕੇ ਤੇ ਨਹੀਂ, ਬਾਅਦ ਚ ਆਈਆਂ ਜੀ, ਜਦੋਂ ਇੱਧਰੋਂ ਅੱਗ ਦੂਰ ਚਲੇ ਗਏ ਫੇਰ ਆਈਆਂ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਮੰਗ ਇਹ ਆ ਵੀ ਜੋ ਕਿਸੇ ਦਾ ਖਰਚਾ ਹੋਇਆ ਆ, ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। ਸਾਨੂੰ ਤਾਂ ਪ੍ਰਸ਼ਾਸਨ ਤੇ ਇਹ ਹੀ ਦੂਜਾ ਆ ਜੀ, ਉਹਨਾਂ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਵਿਚਾਰੇ ਮਿਲਣਾ ਚਾਹੀਦਾ ਜ਼ਰੂਰ ਇਹ।
ਤੇ ਜਿੱਦਾਂ ਤੁਸੀਂ ਦੱਸਿਆ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਆਈਆਂ, ਤਾਂ ਅੱਗ ਤੇ ਕਾਬੂ ਕਿੱਦਾਂ ਪਾਇਆ ਗਿਆ?
ਅੱਗ ਤੇ ਕਾਬੂ ਪਾਇਆ ਜੀ, ਮੁੰਡੇ ਟਰੈਕਟਰ ਲੈ ਕੇ ਆ ਗਿਆ, 35 25 25 ਟਰੈਕਟਰ ਆ ਗਿਆ ਜੀ।
ਅੱਛਾ।
ਉਹਨੇ ਮੁੰਡਿਆਂ ਨੇ ਪਰਵਾਹ ਨਹੀਂ ਰੱਖੀ, ਆਪਣੀ ਜਾਨ ਦੀ ਨਾ ਮੱਛੀ ਦੀ ਜਾਨ ਦੀ ਪਰਵਾਹ ਰੱਖੀ।
ਠੀਕ।
ਉਹਨੇ ਅੱਗ ਦੇ ਵਿੱਚੇ ਟਰੈਕਟਰ ਚਲਾਏ ਆ ਜੀ, ਅੱਗ ਦਾ ਕਾਬੂ ਕਰ ਲਿਆ ਤਾਂ ਅੱਗ ਦਾ ਬਚਾਅ ਹੋਇਆ।
ਠੀਕ।
ਅਸੀਂ ਖੁਦ ਕੋਲ ਮੌਜੂਦ ਖੜੇ ਆ, ਜਿੱਦਾਂ ਮੁੰਡਿਆਂ ਕੇ ਉੱਦਾਂ ਟਰੈਕਟਰ ਲੈ ਕੇ ਘੁੰਮਦੇ ਰਹੇ ਵਿਚਾਰੇ, ਤਾਂ ਬਚਾਅ ਹੋਇਆ ਜੀ ਅੱਗ ਦਾ।
ਠੀਕ।
ਹਾਂਜੀ।
ਬਜ਼ੁਰਗੋ, ਕੀ ਨਾਂ ਹੈ ਜੀ?
ਨਾ ਅਜੀਤ ਸਿੰਘ ਆ ਜੀ।
ਬਜ਼ੁਰਗੋ, ਪਤਾ ਲੱਗਾ ਖੇਤਾਂ ਨੂੰ ਅੱਗ ਲੱਗ ਗਈ, ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਕਾਰਨ ਹੈ?
ਨੁਕਸਾਨ ਹੋ ਗਿਆ ਜੀ, ਅੱਠਾਂ ਖੇਤਾਂ ਦਾ ਹੋ ਗਿਆ। ਹੋਇਆ ਕਬੈਨ ਨਾਲ ਆ, ਕਬੈਨ ਨੂੰ ਅੱਗ ਉਹ ਤੋਂ ਟੱਚ ਹੋਈ ਤਾਰ।
ਅੱਛਾ, ਆ ਜਿਹੜੀਆਂ ਤਾਰਾਂ ਉੱਤੇ ਬਿਜਲੀ ਦੀਆਂ, ਉਹ ਕੰਬਾਈਨ ਨਾਲ ਲੱਗ ਗਈਆਂ, ਉਹਦੇ ਨਾਲ ਨੁਕਸਾਨ ਹੋਇਆ?
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ।
ਕਿੰਨੇ ਖੇਤ ਤੁਹਾਡੇ ਸੜ ਕੇ ਸਵਾਹ ਹੋ ਗਏ?
ਸਾਡੇ ਅੱਠ ਖੇਤ ਪੂਰੇ ਦੇ ਪੂਰੇ ਐਨ ਪੱਧਰੇ ਹੋ ਗਏ।
ਅੱਛਾ, ਹੋਰ ਵੀ ਕਿਸੇ ਦੇ ਨਾਲ ਜਲੇ ਆ ਜੀ?
ਹੋਰ ਹੈਗੇ, ਹੋਰ ਪਿੱਛੇ ਆ, ਉਹ ਮਗਰ ਆ, ਇਧਰੋਂ ਮੋਹਰੇ ਹੋਰ ਆ।
ਅੱਛਾ ਜੀ, ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਹਾਂਜੀ। ਪ੍ਰਸ਼ਾਸਨ ਤੋਂ ਤਾਂ ਮੰਗ ਇਹ ਕਰਦੇ ਵੀ ਸਾਨੂੰ ਹੁਣ ਜੋ ਖਰਚ ਪਾਣੀ ਉਹ ਮਿਲਣਾ ਚਾਹੀਦਾ ਸਾਰਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।